ਸ਼ਾਰਟ 'ਚ ਰੱਖਦੇ ਹਾਂ ਆਪਾਂ। ਬੇਸਿਕ ਤਾਂ ਆਪਣਾ ਪਿੰਡ ਠੀਕ ਹੈ ਵੈਸੇ ਤਾਂ ਕੁਛ ਪੱਖੋਂ, ਜੋ ਆਪਣੇ ਜਿਹੜੇ ਪਿੰਡ ਦੇ ਮੂਲ ਨਿਵਾਸੀ, ਜਿੰਨਾ ਚਿਰ ਮੈਂ ਦੋ ਤਿੰਨ ਮਹੀਨੇ 'ਚ ਅਬਜ਼ਰਵ ਕੀਤਾ, ਆਪਣੇ ਇੱਕ ਗਰਾਊਂਡ ਵੀ ਹੈਗਾ ਇੱਥੇ, ਮੁੰਡੇ ਖੇਡਾਂ ਵਾਲੇ ਪਾਸੇ ਜ਼ਿਆਦਾ ਲੱਗੇ ਹੋਏ ਨੇ ਜਿਹੜੇ ਪਿੰਡ ਦੇ ਆਪਦੇ ਮੁੰਡੇ ਨੇ, ਠੀਕ ਹੈ। ਤਾਂ ਇਸ ਤੋਂ ਬਿਨਾਂ ਜੇ ਕੋਈ ਆਪਾਂ ਨੂੰ ਬਾਹਰੋਂ ਵੀ ਕੋਈ ਆ ਕੇ ਕੋਈ ਆਪਾਂ ਨੂੰ ਤੰਗ ਪਰੇਸ਼ਾਨ ਕਰਦਾ ਕਿਸੇ ਵੀ ਮਤਲਬ ਨਸ਼ੇ ਦੇ ਦੇ ਸੰਬੰਧ 'ਚ ਗੱਲ ਕਰੀਏ, ਤਾਂ ਆਪਣੀ ਇੱਕ ਵਿਲੇਜ ਡਿਫੈਂਸ ਕਮੇਟੀ ਵੀ ਬਣੀ ਹੋਈ ਹੈ, ਜਿਨ੍ਹਾਂ ਦੀ ਇੱਕ ਜ਼ਿੰਮੇਵਾਰੀ ਲੱਗੀ ਹੈ ਵੀ ਪਿੰਡ ਦੇ ਵਿੱਚ ਜੇ ਕੋਈ ਓਪਰਾ ਬੰਦਾ, ਗਲਤ ਬੰਦਾ ਵਾਰ-ਵਾਰ ਆਉਂਦਾ ਹੈ, ਆਪਾਂ ਨੂੰ ਪਤਾ ਲੱਗਦਾ ਕੋਈ ਨਸ਼ਾ ਵੇਚ ਰਿਹਾ ਹੈ, ਠੀਕ ਹੈ, ਉਹ ਉਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਦੇਣਗੇ, ਉਹ ਉਸ ਬੰਦੇ ਨੂੰ ਬਿਨਾਂ ਕੁੱਟਮਾਰ ਕੀਤੇ ਰੋਕ ਵੀ ਸਕਦੇ ਹੈ, ਠੀਕ ਹੈ, ਤੇ ਸਾਨੂੰ ਇਨਫੋਰਮ ਕਰਨ, ਅਸੀਂ ਮੌਕੇ ਤੇ ਉੱਥੇ ਪਹੁੰਚਾਂਗੇ, ਠੀਕ ਹੈ। ਇਸ ਤੋਂ ਇਲਾਵਾ ਇਹ ਜਿਹੜੀਆਂ ਚੀਜ਼ਾਂ ਨੇ, ਨਸ਼ੇ ਵਾਲੀ ਗੱਲ ਹੈਗੀ ਹੈ, ਤੁਹਾਡੇ ਸਹਿਯੋਗ ਤੋਂ ਬਿਨਾਂ ਹੋ ਨਹੀਂ ਸਕਦਾਗਾ। ਦੋ ਗੱਲਾਂ ਨੇ, ਇੱਕ ਤਾਂ ਸੈਲਫ ਡਿਸਪਲਿਨ ਦੀ ਗੱਲ ਹੈਗੀ ਹੈ, ਜਿਵੇਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਤੁਹਾਡੇ ਪਿੰਡ ਦੇ ਜਿਹੜੇ ਬੱਚੇ ਹੈਗੇ ਆ ਆਲਰੇਡੀ ਖੇਡਾਂ ਨਾਲ ਜੁੜੇ ਹੋਏ ਨੇ, ਵਧੀਆ ਮੁੰਡੇ ਨੇ। ਇਹ ਤਾਂ ਹੋ ਗਿਆ ਸੈਲਫ ਡਿਸਪਲਿਨ ਵੀ ਆਪਾਂ ਆਪਦੇ ਘਰ ਵਿੱਚ ਆਪਣੇ ਆਪਣੇ ਬੱਚਿਆਂ ਨੂੰ ਸਿੱਧੇ ਰਸਤੇ ਪਾਵਾਂਗੇ, ਠੀਕ ਹੈ। ਦੂਸਰੀ ਗੱਲ ਹੈਗੀ ਹੈ ਜਿਹੜੀ ਆਪਾਂ ਰੋਕਥਾਮ ਕਰ ਸਕਦੇ ਹੈਗੇ ਆ ਵੀ ਜਾਂ ਸਾਡਾ ਕੋਈ ਬੱਚਾ ਭਟਕ ਗਿਆ, ਸਾਡੇ ਰਿਸ਼ਤੇਦਾਰ ਦਾ ਬੱਚਾ ਭਟਕ ਗਿਆ, ਜਾਂ ਸਾਡੇ ਪਿੰਡ ਦੇ ਵਿੱਚ ਕੋਈ ਓਪਰਾ ਬੰਦਾ ਸਾਡੇ ਪਿੰਡ ਦਾ ਮਾਹੌਲ ਖਰਾਬ ਕਰਦਾ ਪਿਆ, ਉਹਦੇ ਵਾਸਤੇ ਤੁਸੀਂ ਦੱਸੋ ਸਾਨੂੰ, ਠੀਕ ਹੈ। ਰਵੀ ਹੈਗਾ, ਪਿੰਡ ਦੇ ਸਰਪੰਚ ਸਾਹਿਬ ਬੈਠੇ ਨੇ, ਪਿੰਡ ਦੇ ਹੋਰ ਮੋਹਤਬਰ ਬੰਦੇ ਨੇ, ਕੋਈ ਵੀ ਬੰਦਾ ਆ ਸਕਦਾ ਸਾਡੇ ਕੋਲ ਥਾਣੇ। ਥਾਣਾ ਆਪਣੇ ਸਭ ਤੋਂ ਮਤਲਬ ਨੇੜੇ ਦਾ ਪਿੰਡ ਆਪਣੇ ਥਾਣੇ ਨੂੰ ਇਹੀ ਹੈ। ਬੇਸਿਕਲੀ ਬੇਸਿਕਲੀ I think ਆਪਾਂ ਬੈਠੇ ਸਿੰਘਪੁਰੇ ਦੀ ਹਦੂਦ 'ਚ ਹੈ, ਥਾਣਾ ਵੀ ਉਸੇ ਦੇ ਹਦੂਦ 'ਚ ਹੈ, ਹਨਾ। ਤਾਂ ਤੁਸੀਂ ਕਿਸੇ ਵੇਲੇ ਵੀ ਆ ਕੇ ਸਾਨੂੰ ਦੱਸ ਸਕਦੇ ਹੋ, ਤੁਸੀਂ ਨੰਬਰ ਵੀ ਲੈ ਲਓ, ਠੀਕ ਹੈ ਜੀ। ਤੇ ਦੂਸਰੀ ਇੱਕ ਹੋਰ ਗੱਲ ਕਰਨੀ ਹੈ, ਜਿਹੜਾ ਸਰਕਾਰ ਨੇ ਵੱਲੋਂ ਹਦਾਇਤ ਹੋਈ ਹੈ ਵੀ ਐਡਵਾਂਸ ਮੀਟਿੰਗਸ ਕਰਨੀਆਂ ਨੇ ਤੁਹਾਡੇ ਨਾਲ, ਉਹ ਹੈਗੀ ਹੈ ਪਰਾਲੀ ਦੇ ਸੰਬੰਧ ਵਿੱਚ। ਮਤਲਬ ਸਰਕਾਰ ਵੱਲੋਂ ਤੁਸੀਂ ਇਹਨੂੰ ਬੇਨਤੀ ਮੰਨ ਲਓ, ਹੁਕਮ ਮੰਨ ਲਓ, ਕੁਛ ਵੀ, ਸਰਕਾਰ ਵੱਲੋਂ ਇਹ ਹੈ ਵੀ ਪਰਾਲੀ ਨਾ ਸਾੜੀ ਜਾਵੇ।
ਉਹਦੇ ਸੰਬੰਧ ਵਿੱਚ ਅਸੀਂ ਅੱਜ ਤੁਹਾਡੇ ਪਿੰਡ ਤੋਂ ਅੱਜ ਜੇ ਸ਼ੁਰੂਆਤ ਕੀਤੀ ਹੈ, ਬਾਕੀ ਪਿੰਡਾਂ ਵਿੱਚ ਵੀ ਅੱਗੇ ਜਾਵਾਂਗੇ, ਉੱਥੇ ਜਾ ਕੇ ਵੀ ਦੱਸਾਂਗੇ। ਪਰਾਲੀ ਦਾ ਜੋ ਵੀ ਉਪਰਾਲਾ ਹੋਰ ਹੋ ਸਕਦਾ ਉਹ ਕਰੋ, ਪਰਾਲੀ ਵਾਲੇ ਪਾਸੇ ਲਾਂਭਾ ਨਾ ਆਉਣ ਦਿਓ, ਕਿਉਂਕਿ ਹੁਣ ਸੈਟਲਾਈਟ ਵਾਲਾ ਸਿਸਟਮ ਹੈਗਾ, ਜਦੋਂ ਕੋਈ ਧੂੰਆਂ ਉੱਠਦਾ ਹੈਗਾ, ਅੱਗ ਲੱਗਦੀ ਹੈ, ਨਾਲ ਦੀ ਨਾਲ ਉਹ ਤਾਂ ਡਿਟੈਕਟ ਹੋ ਜਾਂਦਾ ਤੇ ਇਮੀਡੀਏਟ ਉਹ ਸੰਬੰਧਿਤ ਡੀਸੀ ਨੂੰ, ਸੰਬੰਧਿਤ ਐਸਐਸਪੀ ਸਾਹਿਬ ਨੂੰ, ਸੰਬੰਧਿਤ ਐਸਐਚਓ ਤੱਕ ਇਮੀਡੀਏਟ ਰਿਪੋਰਟ ਹੁੰਦਾ ਹੈ। ਪਰ ਉਹਦੇ ਵਿੱਚ ਸਾਡੀ ਮਜਬੂਰੀ ਹੋ ਜਾਂਦੀ ਹੈ ਵੀ ਇਹ ਜਿਹੜੇ ਉੱਤੋਂ ਰਿਪੋਰਟ ਆਈ ਹੈਗੀ, ਜਿਹੜੇ ਅਫਸਰਾਂ ਵੱਲੋਂ ਹੁਕਮ ਆਏ ਹੈਗੇ ਨੇ, ਉਹਦੇ ਤੇ ਸਾਨੂੰ ਕਾਰਵਾਈ ਕਰਨੀ ਪੈਂਦੀ ਹੈ। ਇਸ ਕਰਕੇ ਇਹੀ ਦੋ ਮੁੱਦੇ ਰੱਖਣੇ ਸੀ ਤੁਹਾਡੇ ਕੋਲੇ। ਇਹ ਪਰਾਲੀ ਵਾਲਾ ਮੈਟਰ ਹੁਣ ਬਸ ਝੋਨਾ ਪੱਕਣ ਵਾਲਾ ਹੈਗਾ, ਕਟਾਈ ਹੋਣੀ ਹੈ, ਫਿਰ ਪਰਾਲੀ ਦਾ ਫਿਰ ਪਤਾ ਹੀ ਹੈ। ਇਸ ਚੀਜ਼ ਦਾ ਖਾਸ ਧਿਆਨ ਰੱਖਿਓ ਪਲੀਜ਼। ਜਿਹੜੇ ਕਲੋਨੀਆਂ ਬਣੀਆਂ ਨੇ ਉੱਥੇ ਜਿਹੜੇ ਬਾਹਰੋਂ ਆ ਕੇ ਲੋਕ ਵਸਦੇ ਪਏ ਨੇ,
ਐਸਐਚਓ ਸਾਹਿਬ, ਜਿਹੜਾ ਇਹ ਏਰੀਆ ਨਾ, ਇੱਥੇ ਪ੍ਰਵਾਸੀ ਬਹੁਤ ਜ਼ਿਆਦਾ, ਉਹਨਾਂ ਦੀ ਵੈਰੀਫਿਕੇਸ਼ਨ, ਹਾਂਜੀ, ਵੈਰੀਫਿਕੇਸ਼ਨ ਵਾਸਤੇ ਦੇਖੋ, ਕਿਉਂਕਿ ਇੱਧਰ ਜ਼ਿਆਦਾਤਰ ਪ੍ਰਵਾਸੀ ਹੈ।
ਫੋਕਲ ਪੁਆਇੰਟ ਕਰਕੇ। ਰਾਈਟ, ਠੀਕ ਹੋ ਗਿਆ। ਰਜਿੰਦਰ, ਇਹ ਕਰ ਲਓ ਉਹਨੂੰ ਨੋਟ ਨਾ। ਆਪਾਂ ਇੱਕ ਤਾਂ ਜਿੰਨੇ ਆਪਣੇ ਏਰੀਆ 'ਚ ਆਇਡੈਂਟੀਫਾਈ ਕਰਕੇ ਵੀ ਕਿੱਥੇ ਕਿੱਥੇ ਪ੍ਰਵਾਸੀ ਰਹਿੰਦੇ ਨੇ।
ਇੱਧਰ ਆ ਜਾਓ।
ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੇ ਤੇ ਡੀਜੀਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਐਸਐਸਪੀ ਸਾਹਿਬ ਜੀ ਦੀ ਅਗਵਾਈ ਹੇਠ ਸਾਡੇ ਡੀਐਸਪੀ ਸਾਹਿਬ, ਸਾਡੇ ਐਸਪੀ ਰੂਰਲ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪਿੰਡ-ਪਿੰਡ ਜਾ ਕੇ ਯੂਥ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਨਸ਼ਿਆਂ ਦੇ ਖਿਲਾਫ। ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਨੇ ਅਤੇ ਉਹਨਾਂ ਨਾਲ ਮੀਟਿੰਗ ਕੀਤੀ ਜਾ ਰਹੀ ਹੈ, ਉਹਨਾਂ ਤੋਂ ਅਪਡੇਟ ਲਿਆ ਜਾ ਰਿਹਾ ਵੀ ਤੁਹਾਡੇ ਪਿੰਡ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ ਨਸ਼ੇ ਨੂੰ ਲੈ ਕੇ। ਤਾਂ ਅੱਜ ਪਿੰਡ ਸਿੰਘਪੁਰਾ ਵਿੱਚ ਅੱਜ ਆਏ ਹੈਗੇ ਆ, ਪਿੰਡ ਵਾਸੀਆਂ ਤੋਂ ਫੀਡਬੈਕ ਲਈ ਗਈ ਹੈ। ਮਤਲਬ ਇਹ ਸਾਡੀ ਸਰਕਾਰ ਵੱਲੋਂ ਜਿਹੜਾ ਇਨੀਸ਼ੀਏਟਿਵ ਲਿਆ ਗਿਆ ਨਸ਼ਿਆਂ ਦੇ ਖਿਲਾਫ, ਉਹਦੇ ਨਾਲ ਬਹੁਤ ਸੁਧਾਰ ਦੱਸਿਆ ਗਿਆ ਹੈ ਪਹਿਲਾਂ ਨਾਲੋਂ, ਤੇ ਅੱਗੇ ਵੀ ਸਾਡੇ ਵੱਲੋਂ ਪੁਲਿਸ ਵੱਲੋਂ ਸੰਪੂਰਨ ਸਹਿਯੋਗ ਦਿੱਤਾ ਜਾਏਗਾ ਇਸ ਸੰਬੰਧ ਵਿੱਚ। ਇਸ ਤੋਂ ਇਲਾਵਾ ਜੋ ਅੱਗੇ ਇੱਕ ਝੋਨੇ ਦਾ ਸੀਜ਼ਨ ਆ ਰਿਹਾ ਹੈ ਅੱਗੇ ਹੁਣ, ਤਾਂ ਪਰਾਲੀ ਨੂੰ ਸਾੜਨ ਦੀ ਜਿਹੜੀ ਇੱਕ ਸਮੱਸਿਆ ਹਮੇਸ਼ਾ ਤੋਂ ਫੇਸ ਕਰਦੇ ਆ ਰਹੇ ਹਾਂ, ਉਸ ਸੰਬੰਧ ਵਿੱਚ ਪਿੰਡ ਵਾਸੀਆਂ ਨੂੰ ਜਾਗਰੂਕ ਕਰਨ ਲਈ ਇੱਕ ਇਹ ਸੈਮੀਨਾਰ ਕੀਤਾ ਗਿਆ ਹੈ। ਤਾਂ ਇਹ ਦੋ ਮੇਨ ਮੁੱਦੇ ਨੇ ਵਾਤਾਵਰਨ ਤੇ ਸਾਡੀ ਜਵਾਨੀ ਨੂੰ ਸੰਭਾਲਣ ਲਈ।
ਇਸ ਸੰਬੰਧ ਵਿੱਚ ਆਪਾਂ ਪਿੰਡ ਵਾਸੀਆਂ ਨਾਲ ਅੱਜ ਮੀਟਿੰਗ ਕੀਤੀ।
ਅ, ਪਿੰਡ ਵਾਸੀਆਂ ਨੇ ਪ੍ਰਵਾਸੀਆਂ ਦੇ ਮੁੱਦੇ ਤੇ ਵੀ ਗੱਲਬਾਤ ਕੀਤੀ ਹੈ ਸਰ, ਉਸ ਲਈ ਕੀ ਉਪਰਾਲਾ ਕਰ ਰਹੇ ਹੋ ਜੀ?
ਇੱਥੇ ਸਿੰਘਪੁਰਾ ਪਿੰਡ ਦੇ ਨੇੜੇ ਹੀ ਇੱਥੇ ਫੋਕਲ ਪੁਆਇੰਟ ਹੈ, ਜਿੱਥੇ ਜ਼ਿਆਦਾ ਪ੍ਰਵਾਸੀ ਕੰਮ ਕਰਦੇ ਨੇ, ਉਹਨਾਂ ਦੀ ਰਿਹਾਇਸ਼ਾਂ ਇਸ ਪਿੰਡ ਦੇ ਵਿੱਚ ਹੈਗੀਆਂ ਨੇ। ਤਾਂ ਉਹ ਅਸੀਂ ਪਹਿਲਾਂ ਤੋਂ ਵੀ ਜੋ ਆਪਣੇ ਏਰੀਆ 'ਚ ਰਹਿ ਰਹੇ ਆ, ਉਹਨਾਂ ਦੀਆਂ ਅਸੀਂ ਆਇਡੈਂਟੀਟੀਜ਼ ਚੈੱਕ ਕਰ ਰਹੇ ਹਾਂ। ਤਾਂ ਇੱਕ ਦੁਬਾਰਾ ਤੁਸੀਂ ਨਵੇਂ ਸਿਰੇ ਤੋਂ ਦੁਬਾਰਾ ਤੋਂ ਇੱਕ ਵਾਰੀ ਅਸੀਂ ਦੁਬਾਰਾ ਚੈੱਕ ਕਰਦੇ ਹਾਂ ਤੇ ਜੋ ਏਰੀਏ ਦੇ ਵਿੱਚ ਕੋਈ ਹੁੱਲੜਬਾਜ਼ੀ ਕਰਦੇ ਨੇ ਨੌਜਵਾਨ, ਉਹਨਾਂ ਵਾਸਤੇ ਵੀ ਨੱਥ ਪਾਈ ਜਾਏਗੀ।
ਅ, ਇੱਕ ਦੋ ਸਕੂਲ ਪੈਂਦੇ ਆ ਤੇ ਸਕੂਲ ਦੇ ਬਾਹਰ ਗਸ਼ਤ ਵਧਾਉਣ ਦੀ ਗੱਲ ਵੀ ਕੀਤੀ ਗਈ ਹੈ ਸਰ, ਉਸ ਲਈ ਕੀ ਉਪਰਾਲਾ ਕਰ ਰਹੇ?
ਸਾਡਾ ਜੀ ਨਾਕਾ ਪੁਆਇੰਟ ਵੀ ਇੱਥੇ ਨੇੜੇ ਆ, ਥਾਣਾ ਵੀ ਨੇੜੇ ਆ। ਸਾਡਾ ਜੋ ਵੀ ਮੁਲਾਜ਼ਮਾਂ ਨੂੰ ਪਹਿਲਾਂ ਹੀ ਹਦਾਇਤ ਕੀਤੀ ਹੋਈ ਹੈ ਕਿ ਜੋ ਵੀ ਇੱਥੋਂ ਲੰਘੂਗਾ ਪਹਿਲਾਂ ਸਕੂਲ ਦੇ ਸਮੇਂ ਤੇ ਚੈੱਕ ਕਰਕੇ ਜਾਏਗਾ। ਤਾਂ ਇਸ ਤੋਂ ਇਲਾਵਾ ਵੀ ਅਸੀਂ ਐਕਸਟਰਾ ਜਿਹੜੀ ਗਸ਼ਤ ਹੈਗੀ ਆ ਹੋਰ ਵਧਾਈ ਜਾਵੇ।
ਕੀ ਅਪੀਲ ਕਰਦੇ ਹੋ ਨਸ਼ੇ ਦੀ ਰੋਕਥਾਮ ਦੇ ਲਈ ਜੀ ਲੋਕਾਂ ਨੂੰ?
ਇੱਥੇ ਨੌਜਵਾਨਾਂ ਨੂੰ ਸਭ ਤੋਂ ਪਿੰਡ ਦਾ ਬਹੁਤ ਵੱਡਾ ਸੁਭਾਗ ਹੈ ਵੀ ਇੱਥੇ ਇੱਕ ਪਲੇਗਰਾਊਂਡ ਹੈ ਤੇ ਬੱਚੇ ਬੜੇ ਇੱਥੋਂ ਦੇ ਮਿਹਨਤੀ ਹੈਗੇ, ਖੇਡਾਂ ਨਾਲ ਜੁੜੇ ਹੋਏ ਨੇ। ਪਰ ਇਸ ਤੋਂ ਇਲਾਵਾ ਜੇਕਰ ਫਿਰ ਵੀ ਕੋਈ ਕੋਈ ਗਲਤ ਰਸਤੇ ਤੇ ਜਾਂਦਾ ਹੈ ਤਾਂ ਪਿੰਡ ਵਾਸੀਆਂ ਨੂੰ ਅਪੀਲ ਹੈ, ਅਸੀਂ ਪਹਿਲਾਂ ਇੱਕ ਸੁਧਰਨ ਦਾ ਮੌਕਾ ਦੇਵਾਂਗੇ ਬੱਚਿਆਂ ਨੂੰ, ਤੁਸੀਂ ਸਾਨੂੰ ਰਿਪੋਰਟ ਕਰ ਸਕਦੇ ਹੋ, ਅਸੀਂ ਮਾਂ-ਬਾਪ ਨਾਲ ਕਾਉਂਸਲਿੰਗ ਕਰਾਂਗੇ। ਫਿਰ ਵੀ ਜੇ ਨਹੀਂ ਸੁਧਰਦਾ ਤਾਂ ਜੋ ਬਣਦੀ ਉਸ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਪਰ ਇੱਕ ਵਾਰ ਉਹਨਾਂ ਨੂੰ ਸੁਧਰਨ ਦਾ ਮੌਕਾ ਜ਼ਰੂਰ ਦਿੱਤਾ ਜਾਵੇਗਾ।
ਸੀਗਾ ਜੀ।
ਮੁੱਦਾ ਦੇਖੋ ਆਹੀ ਸੀਗਾ, ਇੱਕ ਤਾਂ ਸਾਡੇ ਉਰੇ ਸਾਡੇ ਸੀਨੀਅਰ ਜਿਹੜੇ ਆਪਣਾ ਅੰਕਲ ਜੀ ਖੜ੍ਹੇ, ਜਗਨਾਰ ਅੰਕਲ ਖੜ੍ਹੇ, ਕਾਲਾ ਵੀਰ ਖੜ੍ਹਾ, ਆਪਣਾ ਜੀ ਬਲਾਕ ਸੰਮਤੀ ਮੈਂਬਰ ਸਾਹਿਬ ਖੜ੍ਹੇ ਆ। ਸਾਡੇ ਪਿੰਡ ਵਿੱਚ ਇਹੀ ਪ੍ਰੋਬਲਮ ਆ ਰਹੀ ਹੈ। ਇੱਕ ਤਾਂ ਦੁਪਹਿਰ ਨੂੰ ਜਦੋਂ ਸਾਡੇ ਉਰੇ ਗਰਲਸ ਸਕੂਲ ਹੈਗਾ ਏ, ਇੱਥੇ ਦੁਪਹਿਰ ਨੂੰ ਥੋੜ੍ਹੇ ਜਿਹੜੇ ਨੌਜਵਾਨ ਹੁੱਲੜਬਾਜੀ ਕਰਦੇ ਆ ਜੀ, ਅਤੇ ਇੱਕ ਇੱਥੇ ਫੈਕਟਰੀਆਂ ਨੇੜੇ ਹੋਣ ਕਰਕੇ ਥੋੜ੍ਹਾ ਚੋਰੀ ਦਾ ਜਾਂ ਕੁਛ ਉੱਦਾਂ ਦਾ ਵੀ ਥੋੜ੍ਹਾ ਜਿਹਾ ਪ੍ਰੋਬਲਮ ਆ ਰਹੀ ਹੈ।
ਹੂੰ
ਉਹਦੇ ਕਰਕੇ ਐਸ ਐਚ ਓ ਸਾਹਿਬ ਨੂੰ ਅਸੀਂ ਬੁਲਾਇਆ। ਅਤੇ ਇੱਕ ਨਸ਼ੇ ਨਸ਼ੇ ਦਾ ਮੁੱਦਾ ਸੀਗਾ ਜੀ। ਕਈ ਬੰਦੇ ਮਤਲਬ ਇੱਥੋਂ ਕੋਈ ਹੱਬ ਬਣਿਆ ਵਾ ਹੋਊਗਾ, ਬਾਈਪਾਸ 'ਤੇ ਖੜ੍ਹਦੇ ਹੋਣਗੇ ਜਾਂ ਕੁਛ, ਉਹ ਚੀਜ਼ਾਂ ਨੂੰ ਲੈ ਕੇ ਐਸ ਐਚ ਓ ਸਾਹਿਬ ਦਾ ਵੀ ਸਾਨੂੰ ਸੁਨੇਹਾ ਲੱਗਿਆ ਸੀ ਕਿ ਆਪਾਂ ਮੀਟਿੰਗ ਕਰਕੇ ਸਾਂਝੇ ਤੌਰ ਪਰ ਇਹ ਚੀਜ਼ਾਂ ਨੂੰ ਜਿਹੜੀਆਂ ਆਪਾਂ ਖਤਮ ਕਰੀਏ।
ਤੇ ਨਾਲ ਹੀ ਪਰਾਲੀ ਦੇ ਬਾਰੇ ਵੀ ਉਹਨਾਂ ਨੇ ਕਾਫੀ ਗੱਲਾਂ ਆਖੀਆਂ ਕਿ ਪਰਾਲੀ ਨੂੰ ਨਾ ਸਾੜਿਆ ਜਾਵੇ, ਉਸ ਬਾਰੇ ਕੀ ਗੱਲਬਾਤ ਹੋਈ ਹੈ ਜੀ?
ਹਾਂ ਬਿਲਕੁਲ ਜੀ, ਉਹ ਕਿਤੇ ਨਾ ਕਿਤੇ ਉਹਨਾਂ ਦਾ ਆਪਣਾ ਤਾਂ ਕੋਈ ਇੰਟਰਸਟ ਨਹੀਂ, ਉਹ ਸਾਡੇ ਵਾਸਤੇ ਹੀ ਕਹਿ ਰਹੇ ਆ ਜੀ, ਸਰਕਾਰਾਂ ਵੀ ਸਾਡੇ ਵਾਸਤੇ ਹੀ ਕਰਦੀਆਂ ਏ। ਇਹ ਚੀਜ਼ ਦਾ ਸਾਨੂੰ ਫਾਇਦਾ ਹੈ, ਸਾਨੂੰ ਨੁਕਸਾਨ ਆ। ਸਾਨੂੰ ਇਹ ਚੀਜ਼ ਬਾਰੇ ਅਵੇਅਰ ਹੋਣਾ ਚਾਹੀਦਾ ਹੈ। ਪਰਾਲੀ ਸਾੜਨ ਨਾਲ ਪੋਲੂਸ਼ਨ ਵੀ ਹੁੰਦਾ ਏ ਅਤੇ ਸਾਡੇ ਜਿਹੜੇ ਖੇਤ ਦੀ ਮਿੱਟੀ ਆ, ਉਹਦੇ 'ਚ ਜਿਹੜੇ ਮੇਨ ਲੋੜੀਂਦੇ ਜਿਹੜੇ ਤੱਤ ਆ ਉਹ ਵੀ ਮਰਦੇ ਆ। ਇਹ ਵੀ ਤਾਂ ਸਾਨੂੰ ਸੋਚਣਾ ਚਾਹੀਦਾ, ਸਾਰਿਆਂ ਨੂੰ ਰਲ ਮਿਲ ਕੇ ਘਟਾਉਣੀ ਚਾਹੀਦੀ ਹੈ ਚੀਜ਼।
ਤੁਸੀਂ ਨਸ਼ੇ ਦੀ ਰੋਕਥਾਮ ਦੇ ਲਈ ਕਈ ਵਾਰ ਨਾਟਕ ਵੀ ਕਰਵਾ ਚੁੱਕੇ ਹੋ, ਕਿੰਨਾ ਕੁ ਫਰਕ ਪਿਆ ਤੇ ਤੁਸੀਂ ਕਈ ਨੌਜਵਾਨਾਂ ਦਾ ਨਸ਼ਾ ਵੀ ਛੁਡਾ ਚੁੱਕੇ ਹੋ?
ਦੇਖੋ ਫਰਕ ਜਿੱਦਾਂ ਜਿੱਦਾਂ ਇਹ ਨਸ਼ਾ ਵੱਧਦਾ ਉੱਦਾਂ ਉੱਦਾਂ ਘਟਦਾ ਏ।
ਕਿ
ਮੈਂ ਤਾਂ ਹੁਣ ਹੋਰ ਕਰ ਰਿਹਾ ਸਗੋਂ ਸਾਰੇ ਆਪਣੇ ਜਿਹੜੇ ਇਲਾਕੇ ਦੇ ਸਾਡਾ ਯੂਥ ਹੈ, ਮੈਂ ਤਾਂ ਸਭ ਕਾ ਮੀਟਿੰਗ ਕਰਕੇ ਹੁਣ ਇੱਕ ਲਿਸਟ ਬਣਾ ਰਿਹਾ ਨਸ਼ਾ ਵੇਚਣ ਵਾਲਿਆਂ ਦੀ। ਉਹ ਲਿਸਟ ਮੈਂ ਬਣਾ ਕੇ ਪ੍ਰੋਪਰ ਬੰਦੇ ਦਾ ਨਾਮ, ਗੱਡੀ ਨੰਬਰ, ਮੋਬਾਇਲ ਨੰਬਰ, ਉਹ ਮੈਂ ਸਾਰਾ ਸੀਨੀਅਰ ਅਫਸਰਾਂ ਨੂੰ ਦੇ ਕੇ ਆਊਂਗਾ। ਮੈਂ ਤਕਰੀਬਨ ਚਾਹੁੰਦਾ ਕਿ ਸਾਡੇ ਇਲਾਕੇ 'ਚੋਂ ਜਿਹੜਾ ਨਸ਼ਾ ਉਹ ਖਤਮ ਹੋ ਜਾਵੇ, ਕਿਉਂਕਿ ਜਿਹੜੇ ਸਾਡੀ ਯੂਥ ਆ, ਅਸੀਂ ਚਲੋ ਛੋਟੇ ਮੋਟੇ ਪੋਲੀਟਿਕਸ ਕਰਦੇ ਹਾਂ ਅੱਜ ਹੈ ਨਾ, ਅਸੀਂ ਵੀ ਤਾਂ ਹੀ ਕਰ ਸਕਦੇ ਹਾਂ ਜੇ ਸਾਡੀ ਯੂਥ ਬਚੂਗੀ।
ਉੱਦਾਂ ਦੀ ਪੋਲੀਟਿਕਸ ਕਰਨ ਦਾ ਵੀ ਕੀ ਫਾਇਦਾ ਜਿਹੜਾ ਸਾਨੂੰ ਸਾਡਾ ਕਿਸੇ ਨੂੰ ਫਾਇਦਾ ਹੀ ਨਾ ਹੋਵੇ। ਅਸੀਂ ਤਾਂ ਆਪਣੀ ਯੂਥ ਨੂੰ ਰੋਕਥਾਮ ਲਈ ਮੈਂ ਪੁਲਿਸ ਦਾ ਸਹਿਯੋਗ ਵੀ ਕਰੂੰਗਾ। ਜਿਹੜੇ ਸਾਡੇ, ਮੈਂ ਤਾਂ ਇੱਥੇ ਤੱਕ ਵੀ ਕਹੂੰਗਾ, ਕੋਈ ਲੀਡਰ ਵੀ ਹੈ ਕਿਸੇ ਵੀ ਪਾਰਟੀ ਨਾਲ, ਉਹਨਾਂ ਤੇ ਵੀ ਪਰਚੇ ਹੋਣੇ ਚਾਹੀਦੇ ਆ ਜੇ ਕਿਸੇ ਦਾ ਗਲਤ ਬੰਦਾ ਸਾਥ ਦਿੰਦੇ ਆ ਉਹ।
ਬਸ।